ਅੱਜ ਮਹਾਰਾਣੀ ਦੇ ਬਹੁਤ ਕੋਈ ਤਰ ਨਵਰਾਤਰੀ ਸ਼ੁਰੂਆਤ ਹੋਈ ਹੈ ਜਿਨ੍ਹਾਂ ਨੂੰ ਕਿ ਤ੍ਰਮਾ ਮਾਤਾ ਦੇ ਨਵਰਾਤਰੀ ਕਿਹਾ ਜਾਂਦਾ ਹੈ ਨਾਲ ਹੀ ਇਹਨਾਂ ਨੂੰ ਸੀਤਲਾ ਮਾਤਾ ਦੇ ਨਿਰਾਤੇ ਕਿਹਾ ਜਾਂਦਾ ਹੈ ਨਰਾਤਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮਾਤਾ ਰਾਣੀ ਦੇ ਦਰਵਾਜ਼ੇ ਕਿੰਨੀਆਂ ਗਰੌਣਾਂ ਲੱਗੀਆਂ ਨੇ ਇਹ ਗਿਆਨ ਦਾ ਕੰਨੀ ਨਵਰਾਤਰੀ ਨੇ ਕਿਹੜੀ ਐਲ ਦੇ 300 ਪ੍ਰਾਂਦ ਮਹਾਰਾਣੀ ਦੇ ਦੇਖੇ ਤਰ੍ਹਾਂ ਗਰੌਣਾਂ ਲੱਗੀਆਂ ਨੇ ਇਹਨਾਂ ਨਰਾਤਿਆਂ ਦੇ ਵਿੱਚ ਮਹਾਰਾਣੀ ਦੇ ਦਿਵਸ ਇਦਲਾਦਨਰਾਤ ਮਨਾਏ ਜਾਂਦੇ ਨੇ ਜਿਹੜੇ ਦੂਸਰੇ ਨਵਰਾਤੇ ਹੁੰਦੇ ਨੇ ਉਹਨਾਂ ਦੇ ਵਿੱਚ ਲੰਦੂਰ ਬਣਾਏ ਜਾਂਦੇ ਨੇ ਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਵਕ ਵਕ ਕਰਨ ਦੀ ਮਨੋਕਾਮਨਾ ਉਹਨਾਂ ਹੁੰਦੀਆਂ ਨੇ ਜੋ ਨਰਾਤਿਆਂ ਦੇ ਵਿੱਚ ਮਹਾਰਾਣੀ ਦੇ ਦਰਬਾਰ ਤੇ ਆ ਕੇ ਅਸ਼ਮੀ ਤੱਕ ਮਹਾਰਾਣੀ ਦਾ ਪੂਜਨ ਕਰਦੇ ਨੇ ਤੇ ਮਹਾਰਾਣੀ ਕੋ ਬਹੁਤ ਹੀ ਆਪਣੀਆਂ ਮੰਗਾਂ ਪੂਰੀਆਂ ਕਰਦੇ ਨੇ ਮਹਾਮਾਜਨ ਨਰਾਤਿਆਂ ਸ਼ੋਭ ਮਹਾਰਾਣੀ ਦੇ ਨਵਾਂ ਸਾਲ ਦੇ ਨਸਾਲਿਆਂ ਨੂੰ ਮੁਬਾਰਕਾ ਮਾਤਾ ਰਾਣੀ ਜੀ ਦੇ ਸਭ ਮਨੋਕਾਮਨਾ ਪੂਰਨ ਕਰਦੀ ਹੈ ਸਭ ਦੀਆਂ ਜੋ ਮੰਗੋ ਮਹਾਰਾਜ ਨੇ ਦੰਦੀ ਹੈ ਤੁਸੀਂ ਦੁੱਧ ਮੰਗਾ ਗੋਡਾ ਦੰਦੀਆ ਕੋਤਮਾ ਕੋਤਮਾ ਲੇਤਾ ਮੰਗਾ ਤਾਂ ਦੰਦੀ ਹੈ ਆਪਣਾ ਜੋ ਵੀ ਸੱਜੇ ਇਨਦੇ ਚਾਹੇ ਨਾ ਲਾਂਦਾ ਮਹਾਰਾਜ ਨੇ ਉਹ ਮਨੋਂ ਫਾਮਾ ਪੂਰਿਆ ਕਰਦੀ ਹੈ ਐ ਤੇ ਫੇਤਰ ਵੀ ਜਿਹਨੇ ਕੰਨ ਨਹੀਂ ਲਾਂਦੇ ਉਹ ਕਲ ਮੰਦਰਾ ਆ ਕੇ ਗੱਲ ਲੰਦੇ ਆ ਹੋਰ ਤੁਸੀਂ ਜੋ ਆਪਣੇ ਸੇਵਾ ਕਰਨੀ ਮਾਦਰਾ ਨੂੰ ਤੇ ਸਾ ਜੋ ਦੀ ਸਰਕਾਰ ਦੇ ਚੜਾ ਕਿੰਨੇ ਨੂੰ ਰਾਤੇ ਅੱਜ ਵੀ ਕਰ ਸਕਦਾ ਹੈ ਐ 사ਤਨ ਰਾਤੇ ਆ ਜਾ ਤਮੀ ਜੋਤਾ ਮੰਗਲਵਾਰੀ ਜੋਤਾ ਮਹਾਬਾਈ ਜੀ ਸੇਵਾ ਸੀਤਲ ਦੀ ਚਰਨ ਦਾ ਮਹਾਬਾਈ ਦਾ ਹੁਕਮ ਹੋਇਆ ਸਾਰੀ ਸੰਗਤ ਨੂੰ ਮਾਂ ਦੇ ਨవరాత్రਿਆਂ ਦੀ ਸੇਖਰ ਦੇ ਨవరాత్రਿਆਂ ਦੀ ਬਹੁਤ ਵਧਾਈ ਹੋਵੇ ਔਰ ਇਹ ਮਾਂ ਦਾ ਕਾਲੀ ਦੁਆਰਾ ਸੱਜੂ ਬੂਤ ਹੈ ਜਿੱਥੇ ਸੰਗਤ ਨੂੰ ਇਹ ਮੰਗੀਆਂ ਮੁਰਾਦਾਂ ਪਾਣਾਂ ਦੀ ਹੈ ਅੱਜ ਸਾਰੇ ਵਿਖਲੇ ਆਏ ਨੇ ਨవరాత్రਿਆਂ ਦੀ ਜੋਤ ਜਗਾਨ ਦੀ ਮਾਈ ਤੋਂ ਪਰਮਿਸ਼ਨ ਲੈਣਾ ਹੈ ਪੁਰਨਾਹ ਬਾਈ ਇਹਨਾਂ ਖਾਰਿਆਂ ਦੇ ਘਰਾਂ 'ਚ ਵਰਤਾਂ ਦੇ ਇਹਨਾਂ ਦੇ ਸੀਟ ਤੇ ਆਪਣੇ ਆਪੇ ਜਿਹੜਾ ਹਰਕਤ ਥੇ ਪਰ ਸਾਡੀਆਂ ਵੀ ਟੋਲੀਆਂ ਪਰੇ